ਸਰੋਤਿਆਂ ਦਾ ਢੇਰ ਸਾਰਾ ਮੋਹ ਮੁਹੱਬਤ ਪਿਆਰ ਮਿਲੇ ਇਹਨਾਂ ਨੂੰ ਵੀ। ਬਹੁਤ ਸੋਹਣਾ ਗਾਉਂਦੇ ਨੇ ਦੋਨੋਂ ਹੀ। ਤੋ ਜ਼ਿਆਦਾ ਸਮਾਂ ਗੱਲਾਂ 'ਚ ਨਹੀਂ, ਜਿੰਨਾ ਵੀ ਟਾਈਮ ਸਾਨੂੰ ਹੁਕਮ ਹੋਇਆ ਹਾਜ਼ਰ ਹੈ। ਆਓ ਜੀ ਗੁਲਸ਼ਨ ਜੀ, ਸਾਡੇ ਦੁਗਾਣਿਆਂ ਨੂੰ ਤੁਸੀਂ ਬਹੁਤ ਮੋਹ ਮੁਹੱਬਤ ਪਿਆਰ ਦਿੰਦੇ ਹੋ। ਕੋਸ਼ਿਸ਼ ਕਰਾਂਗੇ ਕਿ ਬਾਬਾ ਜੀ ਦੇ ਗੀਤ ਵੀ ਜ਼ਰੂਰ ਗਾਈਏ, ਚਮਕੀਲਾ ਸਾਹਿਬ ਔਰ ਅਮਰਜੋਤ ਜੀ ਦੇ। ਇਹ ਬਣਨਾ ਤਾਂ ਬਹੁਤ ਔਖਾ ਹੈ ਜੀ। ਇੱਕ ਮਿਸਾਲ ਹੈ ਕਿ ਜਾਣ ਤੋਂ ਬਾਅਦ ਵੀ ਜਿਹੜੇ ਬੱਚਿਆਂ ਨੇ ਬਾਅਦ 'ਚ ਜਨਮ ਲਿਆ, ਉਹ ਵੀ ਸਾਡੇ ਨਾਲੋਂ ਜ਼ਿਆਦਾ ਪਿਆਰ ਕਰਦੇ ਨੇ ਇਸ ਜੋੜੀ ਨੂੰ। ਸ਼ੁਭਦੀਪ ਸਿੱਧੂ ਮੂਸੇਵਾਲਾ, ਮਾਰੀਏ ਤਾੜੀ, ਜਿਹਨੂੰ ਬਾਬਾ ਜੀ ਨੇ ਵਾਪਸ ਵਾਪਸ ਭੇਜ ਦਿੱਤਾ ਹੈ ਆਪਦੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ, ਕਿਉਂਕਿ ਬੜੀ ਵੱਡੀ ਹਵੇਲੀ ਬਣਾਈ ਸੀ ਸਾਡੇ ਵੀਰ ਨੇ, ਸੁੰਨ ਸਰਾਂ ਸੀ, ਅੱਜ ਉਹ ਹਵੇਲੀ ਬਾਗੋ ਬਾਗ ਹੋਈ ਹੈ। ਚਮਕੀਲਾ ਸਾਹਿਬ ਦਾ ਚਿਰਾਗ ਵੀ ਬੈਠਾ ਨੇ, ਉਹਨੇ ਦਰਸ਼ਨ ਕਰਾ ਕੇ ਹਟੇ ਹੈ। ਤੇ ਬਾਬਾ ਜੀ ਇਹਨਾਂ ਨੂੰ ਵੀ ਤਰੱਕੀਆਂ ਬਖਸ਼ਣ, ਲੰਮੀਆਂ ਉਮਰਾਂ ਕਰਨ। ਤੋਂ ਹਾਜ਼ਰ ਹੈ ਦੁਗਾਣਿਆਂ ਨਾਲ। ਕਿਹੜਾ ਗੀਤ ਲਾਈਏ ਜੀ ਸਭ ਤੋਂ ਪਹਿਲਾਂ? 302 ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ। ਮੈਂ ਵੀ ਸਾਹਿਬ ਉੱਥੇ ਵੀ ਬਹੁਤ ਸੁਣਦੇ, NRI ਭਰਾ ਵੀ ਜਿੰਨੇ ਨੇ ਸਭ ਤੋਂ ਪਹਿਲਾਂ ਕਹਿਣਗੇ 302 ਲਾ ਦਿਓ। ਚਲੋ ਹਾਜ਼ਰ ਹੈ। ਗੱਲ ਸੁਪਨੇ ਦੀ ਹੈ। ਕਲੀਆਂ ਦੇ ਬਾਦਸ਼ਾਹ ਉਸਤਾਦ ਗਾਇਕ ਸਵਰਗੀਆ ਕੁਲਦੀਪ ਮਾਣਕ ਜੀ ਨੇ ਇੱਕ ਸ਼ੇਰ ਗਾਇਆ ਹੈ। ਸੁਪਨਿਆਂ ਤੂੰ ਸੁਲਤਾਨ ਹੈ, ਉੱਤਮ ਤੇਰੀ ਜਾਤ, ਸਹਿ ਬਰਸਾਂ ਦੇ ਵਿਛੜੇ ਤੂੰ ਆਣ ਮਿਲਾਵੇਂ ਰਾਤ। ਸੁਪਨਾ ਮੁਟਿਆਰ ਨੂੰ ਆਉਂਦਾ ਹੈ, ਜੋ ਕੁਝ ਦੇਖਦੀ ਹੈ ਮਹਿਸੂਸ ਕਰਦੀ ਹੈ, ਪਿਆਰ ਕਰਨ ਵਾਲੇ ਗੱਭਰੂ ਨੂੰ ਸੁਚੇਤ ਕਰਦੀ ਹੈ। ਕੀ ਕਹਿੰਦੀ ਹੈ ਮੁਟਿਆਰ ਤੇ ਗੱਭਰੂ ਹੌਸਲਾ ਦਿੰਦਾ ਹੈ, ਉਹ ਕੀ ਕਹਿੰਦਾ ਆ ਗਿਆ ਜੀ ਬਾਬੂ ਜੀ। ਰਣਜੀਤ ਮਣੀ ਜੀ, ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਸਾਡਾ ਵੀਰ ਹੈ ਇਹ, ਕੱਟੇ ਹੋਣਾ ਕਾਲਜ ਚੋਂ ਨਾ, ਅੱਜ ਵੀ ਸਾਡਾ ਵੀਰ ਬੁਲੰਦੀਆਂ ਨੂੰ ਛੂਹਵੇ। ਚਲੋ ਹਾਜ਼ਰ ਹੈ, 302 ਲੱਗੂਗੀ। ਹਾਂ ਬੇਟਾ ਜੀ।
ਬਾਹਲਾ ਹੀ ਖਤਰਨਾਕ ਵੇ।
ਹਾਏ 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 ਹਾਏ, ਉਹ ਕੀ ਹੋ ਗਿਆ?
ਆਇਆ।
ਚੋਰੀ ਮੇਰਾ ਫੋਨ ਫਰੋਲਿਆ, ਵੱਡੀ ਆ ਭਾਬੀ ਜਿਹੜੀ ਖਿੱਚੀ ਸੀ ਜੋ ਡਲਹੌਜੀ ਸੈਲਫੀ ਵੇ ਤੇਰੀ ਮੇਰੀ। ਬੇਬੇ ਨੂੰ ਕਰਿਆ ਨਾ ਕਰ ਵੇ ਭੋਲਾ, ਫੈਸਲਾ ਗਲਤ ਨਾ ਲੈ ਜੀਂ, ਹੋ ਗਈ ਵੇ ਤੱਤਾ ਕਾਲਾ। ਚਸਕਾ ਤੂੰ ਮੁਲਾਕਾਤ ਦਾ ਕਰਿਆ ਨਾ ਕਰ ਵੇ ਭੋਲਾ। ਮਾੜੇ ਨੇ ਲੋਕ ਬਥੇਰੇ, ਵੈਰੀ ਜੋ ਤੇਰੇ ਮੇਰੇ, ਵਿੱਚੋਂ ਹੀ ਭੇਤ ਨੀ ਦਿੰਦੇ, ਰਹਿੰਦੇ ਨਿਤ ਨਾਲ ਜੋ ਤੇਰੇ।
ਆਓ ਕਰ ਦੂੰ ਲਾਈਨ ਫੇਲ ਮੈਂ ਉਹਨਾਂ ਦੇ ਮਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ।
ਉਹ ਬੀਪੀ ਕਿਉਂ ਡਾਊਨ ਕਰ ਲਿਆ ਇੰਨੀ ਤੂੰ ਟੈਨਸ਼ਨ ਲੈ ਕੇ, ਬੀਪੀ ਕਿਉਂ ਡਾਊਨ ਕਰ ਲਿਆ ਇੰਨੀ ਤੂੰ ਟੈਨਸ਼ਨ ਲੈ ਕੇ। ਪੈਣਗੇ ਜਦੋਂ ਪਟਾਕੇ ਵੇਖੀਂ ਇੱਕ ਪਾਸੇ ਬਹਿ ਕੇ, ਪੈਣਗੇ ਜਦੋਂ ਪਟਾਕੇ ਵੇਖੀਂ ਇੱਕ ਪਾਸੇ ਬਹਿ ਕੇ। ਕੜਿਆਲੇ ਪਿੰਡ ਦਾ ਬੱਬੂ ਦੇ ਦੂ ਕੰਨਾਂ ਤੇ ਛੱਡੂ, ਭੌਂਕਦੀਆਂ ਫਿਰਨ ਕਤੀੜਾਂ ਇਹਨਾਂ ਚੋਂ ਕੋਈ ਨਾ ਲੱਭੂ।
ਉਮਰਾਂ ਲਈ ਨਖਰੋ ਤੇਰਾ ਸਾਥ ਨਾ ਛੱਡੂਗੀ।
ਆਓ ਜਿੱਦਣ ਜੱਟ ਬਾਹਰ ਆ ਗਿਆ 300 ਦੇ ਲੱਗੂਗੀ।
ਮਿੱਤਰਾ ਤੈਨੂੰ ਕੈਦ ਬੋਲ ਗਈ।
ਆਓ 300 ਦੇ ਲੱਗੂਗੀ।
ਮਿੱਤਰਾ ਤੈਨੂੰ ਕੈਦ ਬੋਲ ਗਈ।
ਆਓ 300 ਦੇ ਲੱਗੂਗੀ।
ਮਿੱਤਰਾ ਤੈਨੂੰ, ਮਿੱਤਰਾ ਤੈਨੂੰ, ਮਿੱਤਰਾ ਤੈਨੂੰ ਕੈਦ ਬੋਲ ਗਈ। ਹਾਂ, ਚਾਪਦੀ।